ਤਕਦੀਰ ਦੀ ਤਕਦੀਰ ਕਹਾਣੀ, ਜੋ ਕਿ ਰਮਨਦੀਪ ਕੌਰ ਰਿੰਮੀ ਵੱਲੋਂ ਲਿਖੀ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ। ਇਸ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਆਓ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਲਜੀਤ ਯਾਰ, ਮੈਨੂੰ ਸਭ ਪਤਾ ਏ ਮੇਰੇ ਜਵਾਕਾਂ ਦਾ, ਕੀ ਕਰਦੇ ਨੇ ਕਿ ਕੀ ਨਹੀਂ, ਉਹ ਨਾ ਤੂੰ ਮੈਨੂੰ ਸਮਝਾ। ਮੈਂ ਇੱਕ ਵਾਰ ਗੱਲ ਕਰਕੇ ਉਹਨੂੰ ਪੁੱਛ ਲੂੰ ਵੀ ਉਹਨੂੰ ਕੀ ਲੋੜ ਪੈ ਗਈ ਸੀ ਇਹ ਚੋਰੀ ਕਰਨ ਦੀ, ਕਿਰਪਾਲ ਸਿੰਘ ਨੇ ਕਿਹਾ। ਚੋਰੀ ਨਹੀਂ ਜੀ ਥਾਣੇਦਾਰ ਸਾਹਿਬ, ਡਾਕਾ ਕਹੋ ਡਾਕਾ, ਬਲਜੀਤ ਸਿੰਘ ਨੇ ਫਿਰ ਗੁੱਸੇ ਵਿੱਚ ਬੋਲਿਆ। ਪਰ ਬਲਜੀਤ, ਜਿੰਨਾ ਚਿਰ ਉਹਦੇ ਨਾਲ ਗੱਲ ਨਹੀਂ ਹੁੰਦੀ ਉਨਾ ਕੁ ਚਿਰ ਤਾਂ ਤੂੰ ਸਬਰ ਕਰ ਲੈ, ਮੇਰੇ ਕਰਕੇ ਹੀ ਸਹੀ, ਕਿਰਪਾਲ ਸਿੰਘ ਨੇ ਕਿਹਾ। ਆਹੋ, ਉਦੋਂ ਤੱਕ ਤਾਂ ਤੁਸੀਂ ਕੋਈ ਹੋਰ ਹੀਲਾ ਕਰ ਲਓਗੇ ਨਾਲੇ, ਪਰ ਮੈਂ ਹੁਣ ਹੋਰ ਨਹੀਂ ਸਹਿ ਸਕਦਾ ਘਾਟੇ, ਬਲਜੀਤ ਨੇ ਦੋ ਟੁੱਕ ਜਵਾਬ ਦਿੱਤਾ। ਉਹ ਤਾਂ ਚੱਲ ਤੇਰੀ ਤੇ ਗੁਰਦਰਸ਼ ਦੀ ਆਪਣੀ ਗੱਲ ਹੈ, ਜਿਵੇਂ ਦੋਹਾਂ ਨੂੰ ਠੀਕ ਲੱਗਿਆ ਕਰ ਲਿਓ, ਪਰ ਜਦੋਂ ਤੱਕ ਉਹ ਨਹੀਂ ਆਉਂਦਾ ਉਦੋਂ ਤੱਕ ਤਾਂ ਉਡੀਕ ਕਰਨੀ ਹੀ ਪੈਣੀ ਹੈ ਆਪਾਂ ਨੂੰ, ਕਿ ਨਹੀਂ? ਤੁਹਾਨੂੰ ਸਾਰਿਆਂ ਨੂੰ ਕੀ ਲੱਗਦਾ ਏ? ਕਿਰਪਾਲ ਸਿੰਘ ਨੇ ਕਿਹਾ। ਠੀਕ ਹੈ ਜੀ, ਜੋ ਤੁਸੀਂ ਕਹਿੰਦੇ ਹੋ ਉਹ ਵੀ ਮੈਂ ਇੱਥੋਂ ਜੇ ਚੱਲਿਆ ਜਾਵਾਂ ਤਾਂ ਮੈਨੂੰ ਮਨਜ਼ੂਰ ਹੈ, ਪਰ ਮੈਂ ਆਪਣੇ ਪੈਸੇ ਨਹੀਂ ਛੱਡ ਸਕਦਾ। ਤੁਸੀਂ ਮੈਨੂੰ 1.25 ਲੱਖ ਰੁਪਏ ਦੇ ਦੇ ਦਿਓ, ਮੈਂ ਚੱਲਿਆ ਜਾਂਦਾ ਏ, ਬਲਜੀਤ ਸਿੰਘ ਨੇ ਕਿਹਾ। ਹੱਦ ਹੈ ਯਾਰ, ਕੋਈ ਲਿਹਾਜ਼ ਹੀ ਨਹੀਂ ਕਰਦਾ ਤੂੰ ਤਾਂ ਗੱਲ ਕਰਨ ਲੱਗਿਆ। ਤੂੰ ਤਾਂ ਐਂ ਕਰਦਾ ਜਿਵੇਂ ਮੈਂ ਤੇਰੇ ਪੈਸੇ ਦੱਬ ਲੈਣੇ ਨੇ। ਤੂੰ ਮੇਰੇ ਕਰਕੇ ਚੱਲਿਆ ਜਾ, ਇੰਨੇ ਨੂੰ ਮੈਂ ਉਹਨੂੰ ਕਹਿ ਦੂੰਗਾ, ਤੈਨੂੰ ਦੇ ਦੂਗਾ ਪੈਸੇ ਤੇਰੇ, ਕਿਰਪਾਲ ਸਿੰਘ ਨੇ ਕਿਹਾ। ਨਹੀਂ ਦੇ ਸਕਦੇ ਤਾਂ ਮੈਨੂੰ ਇਹ ਸਾਹਮਣੇ ਕੰਧ 'ਤੇ ਲੱਗੀ LED ਦੇ ਦਿਓ ਤੇ ਬਾਹਰ ਖੜ੍ਹੀ ਗੱਡੀ ਦੀ ਚਾਬੀ ਦੇ ਦਿਓ, ਫਿਰ ਮੈਂ ਚਲਿਆ ਜਾਂਦਾ ਏ, ਨਹੀਂ ਤਾਂ ਮੈਂ ਇੱਥੇ ਹੀ ਬੈਠਾ ਰਹਿਣਾ ਜਦ ਤੱਕ ਉਹ ਆਉਂਦਾ ਨਹੀਂ, ਬਲਜੀਤ ਸਿੰਘ ਨੇ ਕਿਹਾ। ਪਰ ਮੈਂ ਤੈਨੂੰ ਇਹ ਚੀਜ਼ਾਂ ਲੈ ਕੇ ਜਾਣ ਨੂੰ ਕਿਵੇਂ ਕਹਿ ਸਕਦਾ ਏਂ ਯਾਰ, ਤੂੰ ਆਪ ਸੋਚ, ਕਿਰਪਾਲ ਸਿੰਘ ਨੇ ਕਿਹਾ। ਮੈਂ ਇਹ ਗੱਲਾਂ ਨਹੀਂ ਹੁਣ ਸੁਣਨੀਆਂ, ਤੁਸੀਂ ਚੁੱਪ ਕਰਕੇ ਮੈਨੂੰ ਚਾਬੀ ਦਿਓ। ਰਹੀ ਗੱਲ LED, ਉਹ ਮੈਂ ਮੁੰਡੇ ਨੂੰ ਭੇਜਦਾ ਏ ਉਤਾਰ ਕੇ ਲੈ ਜਾਣ, ਉਹ ਲੈ ਜਾਊਗਾ, ਜੇ ਨਹੀਂ ਮਨਜ਼ੂਰ ਤਾਂ ਮੈਂ ਬੈਠਾ ਏ, ਬਲਜੀਤ ਸਿੰਘ ਨੇ ਕਿਹਾ। ਕਿਰਪਾਲ ਸਿੰਘ ਤੇ ਤਕਦੀਰ ਸੋਚਾਂ ਵਿੱਚ ਘਿਰੇ ਹੋਏ ਸਨ ਕਿ ਆਖਿਰ ਹੁਣ ਕੀਤਾ ਕੀ ਜਾਵੇ। ਅਜੇ ਉਹ ਆਪਣੇ ਆਪਣੇ ਦਿਮਾਗ ਵਿੱਚ ਸਕੀਮਾਂ ਹੀ ਘੜ ਰਹੇ ਸਨ ਕਿ ਬਲਜੀਤ ਦੀ ਨਿਗਾਹ ਸਾਹਮਣੇ ਟੰਗੀ ਚਾਬੀ 'ਤੇ ਪਈ। ਉਸਨੇ ਜਲਦੀ ਨਾਲ ਚਾਬੀ ਚੁੱਕ ਕੇ ਕਿਹਾ, ਆਹ ਜੋ ਪਾਪਾ ਜੀ, ਆਹੀ ਚਾਬੀ ਹੈ ਗੱਡੀ ਦੀ, ਮੈਂ ਕਈ ਵਾਰ ਦੇਖੀ ਹੈ ਉਹਦੇ ਕੋਲ, ਮੈਨੂੰ ਛੱਲੇ ਦੀ ਪਛਾਣ ਆ। ਯਾਰ ਬਲਜੀਤ, ਮੇਰੀ ਗੱਲ ਤਾਂ ਸੁਣ, ਕਿਰਪਾਲ ਸਿੰਘ ਨੇ ਆਵਾਜ਼ਾਂ ਮਾਰਦਾ ਰਹਿ ਗਿਆ, ਪਰ ਬਲਜੀਤ ਜਾਂ ਕਿਸੇ ਹੋਰ ਨੇ ਉਹਦੀ ਇੱਕ ਨਾ ਸੁਣੀ। ਬਲਜੀਤ ਗੱਡੀ ਲੈ ਗਿਆ। ਕਿਰਪਾਲ ਸਿੰਘ ਵੀ ਉਹਨਾਂ ਦੇ ਜਾਣ ਤੋਂ ਬਾਅਦ ਹੀ ਚਲਿਆ ਗਿਆ। ਉਹਨਾਂ ਦੇ ਜਾਣ ਤੋਂ ਬਾਅਦ ਤਕਦੀਰ ਬਹੁਤ ਰੋਣ ਲੱਗੀ।
ਟੈਨਸ਼ਨ ਨਾਲ ਉਹਦਾ ਬੀਪੀ ਘਟ ਗਿਆ ਅਤੇ ਉਸਨੇ ਰੋਂਦੀ ਨੇ ਹੀ ਗੁਰਦਰਸ਼ ਨੂੰ ਫੋਨ ਲਗਾ ਲਿਆ। ਤਕਦੀਰ ਵਾਰ-ਵਾਰ ਫੋਨ ਮਿਲਾ ਰਹੀ ਸੀ, ਪਰ ਗੁਰਦਰਸ਼ ਦਾ ਨੰਬਰ ਨਹੀਂ ਸੀ ਮਿਲ ਰਿਹਾ। ਉਹਦਾ ਟੈਨਸ਼ਨ ਨਾਲ ਬੁਰਾ ਹਾਲ ਸੀ ਪਹਿਲਾਂ ਹੀ ਹੋ ਗਿਆ ਸੀ, ਹੁਣ ਤਾਂ ਉਹਦਾ ਸਰੀਰ ਵੀ ਜਵਾਬ ਦੇਣ ਲੱਗ ਪਿਆ ਸੀ। ਉਹਦੇ ਸਰੀਰ ਵਿਚਲੇ ਖੂਨ ਦਾ ਸੰਚਾਰ, ਬਲੱਡ ਪ੍ਰੈਸ਼ਰ ਬਿਲਕੁਲ ਘਟ ਗਿਆ ਸੀ, ਪਰ ਉਹ ਇਸ ਬਾਰੇ ਅਜੇ ਕੁਝ ਵੀ ਨਹੀਂ ਸੀ ਜਾਣਦੀ ਕਿ ਉਹਦੇ ਸਰੀਰ ਨਾਲ ਕੀ ਹੋ ਰਿਹਾ ਸੀ। ਖੈਰ, ਉਹ ਫੋਨ ਮਿਲਾ ਕੇ ਜਦੋਂ ਤੰਗ ਹੋ ਗਈ ਤੇ ਫੋਨ ਨਾ ਮਿਲਿਆ, ਉਹ ਧੜੰਮ ਕਰਕੇ ਬੈੱਡ 'ਤੇ ਡਿੱਗ ਪਈ। ਆਪ ਮੁਹਾਰੇ ਉਹਦੀਆਂ ਅੱਖਾਂ ਵਿੱਚੋਂ ਪਾਣੀ ਵਹਿ ਤੁਰਿਆ। ਸਿਆਣੇ ਕਹਿੰਦੇ ਹਨ ਕਿ ਕੰਧਾਂ ਦੇ ਵੀ ਕੰਨ ਹੁੰਦੇ ਨੇ। ਉਹੀ ਕੰਧਾਂ ਦੇ ਕੰਨਾਂ ਨੇ, ਭਾਵ ਨਾਲ ਦੇ ਕਮਰਿਆਂ ਵਿੱਚ ਰਹਿੰਦੇ ਕਿਰਾਏਦਾਰ ਪਰਿਵਾਰਾਂ ਨੂੰ ਤਕਦੀਰ ਦੇ ਘਰ ਕੀ ਹੋਇਆ ਸੀ, ਸਭ ਪਤਾ ਲੱਗ ਗਿਆ ਸੀ। ਉਹਨਾਂ ਦੇ ਕਮਰੇ ਵਿੱਚੋਂ ਦੂਜੇ ਕਮਰਿਆਂ ਵਿੱਚੋਂ ਦੀ ਨਿਕਲਣ ਵਾਲੇ ਦਰਵਾਜ਼ਿਆਂ ਨਾਲ ਕੰਨ ਲਗਾ ਕੇ ਜੋ ਸਾਰੀਆਂ ਗੱਲਾਂ ਉਹਨਾਂ ਨੇ ਸੁਣ ਲਈਆਂ ਸਨ। ਖੈਰ, ਹੁਣ ਤੱਕ ਉੱਪਰ ਮਾਲਕਾਂ ਨੂੰ ਵੀ ਸਭ ਕੁਝ ਪਤਾ ਲੱਗ ਗਿਆ ਸੀ। ਮਕਾਨ ਮਾਲਕਣ ਹੇਠਾਂ ਤਕਦੀਰ ਨੂੰ ਪੁੱਛਣ ਆ ਰਹੀ ਸੀ ਕਿ ਚੰਡੀਗੜ੍ਹ ਡਾਕਟਰੀ ਦੀ ਵਿੱਦਿਆ ਪ੍ਰਾਪਤ ਕਰਨ ਗਈ ਉਹਦੀ ਧੀ ਦਾ ਫੋਨ ਆ ਗਿਆ। ਉਹ ਫੋਨ ਸੁਣਨ ਲੱਗ ਪਈ। ਇੱਧਰ ਤਕਦੀਰ ਦੀ ਮਾਸੀ ਦਾ ਮੁੰਡਾ ਉਸ ਨੂੰ ਮਿਲਣ ਲਈ ਆ ਪਹੁੰਚਿਆ। ਦਰਵਾਜ਼ਾ ਖੜਕਿਆ ਤਾਂ ਤਕਦੀਰ ਨੇ ਡਰਦੀ-ਡਰਦੀ ਨੇ ਦਰਵਾਜ਼ਾ ਖੋਲ੍ਹਿਆ। ਆਪਣੇ ਭਰਾ ਨੂੰ ਸਾਹਮਣੇ ਖੜ੍ਹਾ ਦੇਖ ਕੇ ਉਹਦਾ ਰੋਣਾ ਤੇ ਹੌਂਕਿਆਂ ਵਿੱਚ ਬਦਲ ਗਿਆ। ਉਹਦੇ ਭਰਾ ਨੇ ਉਸ ਨੂੰ ਸੰਭਾਲਿਆ ਤੇ ਅੰਦਰ ਲੈ ਆਇਆ। ਤਕਦੀਰ ਉਸ ਨੂੰ ਅਜੇ ਪਾਣੀ ਹੀ ਦੇ ਰਹੀ ਸੀ ਕਿ ਮਕਾਨ ਮਾਲਕਣ ਆ ਗਈ। ਉਸਨੇ ਬਿਨਾਂ ਅੰਦਰ ਦੇਖੇ ਹੀ ਕਹਿ ਦਿੱਤਾ, "ਨੀ ਇਹ ਦੀ ਜਲ ਜੇ ਸ਼ਰਮ, ਇਹਨੇ ਇੱਕ ਵਾਰ ਵੀ ਤੇਰੇ ਗਗਨ ਬਾਰੇ ਨਹੀਂ ਸੋਚਿਆ। ਉਹੋ ਜਿਹਾ ਇਹ ਧੌਲ ਦਾੜ੍ਹੀ ਵਾਲਾ ਪਿਓ ਹੈ ਜਿਹੜਾ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦਾ। ਅਗਲਿਆਂ ਕੋਲ ਵੀ ਸਬੂਤ ਹੋਊਗਾ, ਕੋਈ ਐਵੇਂ ਤਾਂ ਨਹੀਂ 1.5 ਲੱਖ ਦੀ ਚੋਰੀ ਗਲ ਪਾ ਰਹੇ ਅਗਲੇ ਇਹਦੇ।" ਤਕਦੀਰ ਅਤੇ ਉਹਦੇ ਭਰਾ ਨੇ ਆਂਟੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ। ਆਂਟੀ ਦੀ ਗੱਲ ਤੋਂ ਤਕਦੀਰ ਦਾ ਭਰਾ ਵੀ ਕੁਝ ਕੁ ਗਲਤ ਸਮਝ ਗਿਆ ਸੀ, ਪਰ ਕਿ ਇਸ ਤੋਂ ਪਹਿਲਾਂ ਕਿ ਉਹ ਤਕਦੀਰ ਨੂੰ ਕੁਝ ਵੀ ਪੁੱਛਦਾ, ਆਂਟੀ ਫੇਰ ਬੋਲ ਪਈ, "ਨਾ ਤੈਨੂੰ ਕਦੇ ਵੀ ਸ਼ੱਕ ਨਹੀਂ ਹੋਇਆ ਇਹਦੇ 'ਤੇ? ਇਹ ਕੀ ਕਰਦਾ ਫਿਰਦਾ ਰਹਿੰਦਾ ਏ ਹਨੇਰੇ ਹੁੰਦੇ ਤੱਕ? ਮੈਨੂੰ ਤਾਂ ਮੇਰੇ ਮੁੰਡੇ ਨੇ ਕਿੰਨੇ ਦਿਨ ਪਹਿਲਾਂ ਹੀ ਦੱਸਤਾ ਸੀ, ਇਹ ਕੋਈ ਦੋ ਨੰਬਰ ਦਾ ਕੰਮ ਕਰਦਾ ਏ।" ਤਕਦੀਰ ਆਂਟੀ ਦੀ ਕਿਸੇ ਵੀ ਗੱਲ ਦਾ ਕੀ ਜਵਾਬ ਦਿੰਦੀ, ਉਹ ਚੁੱਪ ਹੀ ਰਹੀ। ਆਂਟੀ ਫਿਰ ਬੋਲੀ, "ਨਾਲੇ ਭਾਈ ਸੱਚ, ਇਹ ਮੁੰਡਾ ਕੌਣ ਹੈ? ਮੈਨੂੰ ਗਲਤ ਨਾ ਸਮਝੀਂ ਤਕਦੀਰ, ਮੇਰੇ ਮੁੰਡੇ ਨੇ ਕਿਹਾ ਹੁਣ ਮੈਨੂੰ ਵੀ ਘਰ 'ਚ ਹੋਣ ਵਾਲੀ ਹਰੇਕ ਗੱਲ ਦਾ ਪਤਾ ਰੱਖਿਆ ਕਰਨਾ ਏ। ਘਰ ਕੌਣ ਆਉਂਦਾ ਏ, ਕੌਣ ਜਾਂਦਾ ਏ, ਸਾਰੀ ਖ਼ਬਰ ਰੱਖਿਆ ਕਰ, ਕਹਿੰਦਾ ਮੰਮੀ।" "ਇਹ ਤਾਂ ਆਂਟੀ ਮੇਰਾ ਵੀਰਾ ਏ, ਮਾਸੀ ਦਾ ਮੁੰਡਾ। ਮੇਰੇ ਪੇਕੇ ਚੱਲਿਆ ਸੀ, ਮੈਨੂੰ ਨਾਲ ਲੈ ਕੇ ਜਾਣ ਨੂੰ ਆਇਆ ਏ," ਤਕਦੀਰ ਨੇ ਦੱਸਿਆ।
ਨਾ ਨਾ, ਇਹ ਕੰਮ ਨਾ ਕਰੀਂ ਧੀਏ ਤੂੰ, ਇਹਨੂੰ ਤਾਂ ਸਗੋਂ ਬੁਲਾਉਣਾ ਹੀ ਨਹੀਂ ਸੀ। ਤੇਰੇ ਤਾਂ ਸਹੁਰੇ ਅੱਗੇ ਨਹੀਂ ਚੱਜ ਦੇ ਹੈਗੇ, ਹੁਣ ਤੈਨੂੰ ਹੋਰ ਬੋਲਣਗੇ ਵੀ ਮੂੰਹ ਚੁੱਕ ਕੇ ਤੁਰ ਗਈ ਸਾਡੇ ਮੁੰਡੇ ਨੂੰ ਇਕੱਲਾ ਛੱਡ ਕੇ। ਮਾੜੇ ਟਾਈਮ ਨਾਲ ਬੰਦੇ ਦਾ ਚਾਹੇ ਚੰਗਾ ਏ ਚਾਹੇ ਮਾੜਾ, ਬੰਦਾ ਬੰਦਾ ਹੀ ਹੁੰਦਾ ਏ, ਬੰਦੇ ਬਿਨਾਂ ਜਨਾਨੀ ਨੂੰ ਕੋਈ ਨਹੀਂ ਪੁੱਛਦਾ, ਆਂਟੀ ਨੇ ਫਿਰ ਕਿਹਾ। ਨਹੀਂ ਨਹੀਂ ਆਂਟੀ, ਵੀਰਾ ਮੈਨੂੰ ਮੇਰੇ ਬੁਲਾਏ 'ਤੇ ਨਹੀਂ ਲੈਣ ਆਇਆ। ਇਹਨੇ ਤਾਂ ਰਾਤ ਦਾ ਮੈਨੂੰ ਫੋਨ ਕੀਤਾ ਹੋਇਆ ਸੀ ਕਿ ਮੈਂ ਲੰਘਣਾ ਏ ਹੈਗਾ, ਤੈਨੂੰ ਵੀ ਲੈ ਜਾਊਂਗਾ ਨਾਲ ਮੁੜਦਾ ਹੋਇਆ। ਕੱਲ੍ਹ ਨੂੰ ਮੈਨੂੰ ਛੱਡ ਜਾਂਦਾ, ਪਰ ਇਹ ਹੁਣ ਤਾਂ ਫੋਨ ਕਰੀ ਬੈਠਾ ਏ, ਮੈਂ ਕਿਵੇਂ ਜਾਵਾਂ ਭਲਾ? ਕੋਈ ਗੱਲ ਤਾਂ ਵੱਟੇ ਲੱਗੇ ਪਹਿਲਾਂ, ਫੇਰ ਹੀ ਜਾਣਾ ਵਧੀਆ ਲੱਗੂ, ਨਹੀਂ ਤਾਂ ਸੁਤਾ ਇੱਥੇ ਹੀ ਰਹੇਗੀ ਮੇਰੀ ਵੀ, ਜਿਹੇ ਜਿਹੀ ਗਈ ਜਿਹੇ ਜਿਹੀ ਨਾ ਗਈ, ਤਕਦੀਰ ਨੇ ਕਿਹਾ। ਆਹੋ, ਇਹ ਤਾਂ ਗੱਲ ਹੈ ਹੀ ਐ। ਫਿਰ ਚੰਗਾ, ਤੂੰ ਹੁਣ ਟੈਨਸ਼ਨ ਨਾ ਕਰੀਂ, ਮੁੰਡੇ ਨੂੰ ਕੌਣ ਦੇਖੂ ਤੇਰੇ ਤੋਂ ਭਲਾ ਜੇ ਬਿਮਾਰ ਹੋ ਗਈ? ਤੂੰ ਚੱਲ ਚਾਹ ਪਾਣੀ ਪੀ ਬਣਾ ਕੇ, ਨਾਲੇ ਆਪਣੇ ਤੇਰੇ ਭਰਾ ਨੂੰ ਦੇ, ਕਹਿੰਦੀ ਹੋਈ ਆਂਟੀ ਵਾਪਸ ਮੁੜ ਗਈ। ਉਹਦੇ ਜਾਣ ਤੋਂ ਬਾਅਦ ਤਕਦੀਰ ਦੇ ਭਰਾ ਪੁੱਛਿਆ ਤਾਂ ਤਕਦੀਰ ਨੇ ਸਭ ਕੁਝ ਉਸ ਨੂੰ ਦੱਸ ਦਿੱਤਾ। ਉਹਦੇ ਭਰਾ ਨੇ ਤਕਦੀਰ ਨੂੰ ਆਪਣੇ ਨਾਲ ਪੇਕੇ ਪਿੰਡ ਚੱਲਣ ਲਈ ਕਿਹਾ, ਪਰ ਉਹ ਬਹੁਤ ਜ਼ੋਰ ਦੇਣ 'ਤੇ ਵੀ ਤਕਦੀਰ ਨਾ ਮੰਨੀ, ਕਿਉਂਕਿ ਉਹ ਇੱਕ ਵਾਰ ਗੁਰਦਰਸ਼ ਨੂੰ ਮਿਲ ਕੇ ਇਸ ਸਭ ਦੇ ਕਾਰਨ ਪਿੱਛੇ ਦਾ ਕਾਰਨ ਜਾਣਨਾ ਚਾਹੁੰਦੀ ਸੀ। ਉਸਨੇ ਆਪਣੇ ਭਰਾ ਨੂੰ ਚਾਹ ਬਣਾ ਕੇ ਦੇ ਦਿੱਤੀ। ਉਹ ਵਿਚਾਰਾ ਚਾਹ ਪੀ ਕੇ ਨਾਲ ਹੀ ਚਲਿਆ ਗਿਆ। ਤਕਦੀਰ ਗਗਨ ਨੂੰ ਬੁੱਕਲ ਵਿੱਚ ਲੈ ਕੇ ਰੋ ਰਹੀ ਸੀ, ਆਪਣੀ ਕਿਸਮਤ ਨੂੰ ਕੋਸ ਰਹੀ ਸੀ। ਦਰਵਾਜ਼ੇ 'ਤੇ ਦਸਤਕ ਹੋਈ ਅਤੇ ਤਕਦੀਰ ਨੇ ਦਰਵਾਜ਼ਾ ਖੋਲ੍ਹਿਆ ਤਾਂ ਦੋ ਮੁੰਡੇ ਸਨ। ਉਹ ਬੋਲੇ, ਸਤਿ ਸ਼੍ਰੀ ਅਕਾਲ ਭਾਬੀ ਜੀ, ਸਾਨੂੰ ਬਲਜੀਤ ਵੀਰ ਜੀ ਨੇ ਭੇਜਿਆ ਏ, LED ਲੈਣ ਆਏ ਹਾਂ। ਭਾਬੀ, ਤੁਸੀਂ ਐਦਾਂ ਨਾ ਕਰੋ, ਇੱਕ ਵਾਰ ਗੁਰਦਰਸ਼ ਨੂੰ ਆ ਜਾਣ ਦਿਓ, ਉਹਦੇ ਨਾਲ ਤਾਂ ਮੈਂ ਕੋਈ ਗੱਲ ਨਹੀਂ ਹੋ ਰਹੀ, ਮੈਂ ਤੁਹਾਨੂੰ ਕਿਵੇਂ ਕਹਿ ਦੇਵਾਂ ਵੀ ਲੈ ਜਾਓ LED, ਤਕਦੀਰ ਨੇ ਅੱਖਾਂ ਪੂੰਝਦੀ ਨੇ ਕਿਹਾ। ਭਾਬੀ ਜੀ, ਯਕੀਨ ਤਾਂ ਤੁਹਾਨੂੰ ਕਰਨਾ ਹੀ ਪੈਣਾ ਏ, ਜੋ ਵੀ ਬਲਜੀਤ ਵੀਰ ਜੀ ਕਹਿ ਰਹੇ ਨੇ ਉਹ ਸੱਚ ਹੈ। ਤਾਂ ਗੁਰਦਰਸ਼ ਇੱਦਾਂ ਦਾ ਹੀ ਹੈ ਜਿਵੇਂ ਬਲਜੀਤ ਵੀਰ ਜੀ ਨੇ ਤੁਹਾਨੂੰ ਦੱਸਿਆ ਏ। ਅਸੀਂ ਕਿਹੜਾ ਜਾਣਦੇ ਨਹੀਂ ਉਹਨੂੰ, ਸਾਡੇ ਨਾਲ ਇਲੈਕਟ੍ਰੋਨਿਕ ਸਮਾਨ ਦੀ ਦੁਕਾਨ ਹੈ ਏਜੰਸੀ ਦੇ, ਆਹ LED ਵੀ ਸਾਡੀ ਦੁਕਾਨ ਤੋਂ ਹੀ ਆਈ ਹੋਈ ਹੈ। ਮੇਰੇ ਵੀ ਮੁੰਡੇ ਆਏ ਸੀ ਫਿੱਟ ਕਰਨ। ਬਾਕੀ ਤੁਸੀਂ ਆਪਣੇ ਆਪ ਸੋਚੋ, 1200 ਤਨਖਾਹ ਏ, ਇੰਨੇ ਕੰਮ ਕਿਵੇਂ ਕਰ ਲੂ ਕੋਈ 1200 'ਚ? ਬਿਜਲੀ ਦਾ ਬਿੱਲ, ਕਿਰਾਇਆ, ਆਹ ਜਿਹੜਾ ਸਮਾਨ ਲਿਆਂਦਾ ਏ ਉਹਦੀਆਂ ਕਿਸ਼ਤਾਂ ਦੋ ਨੰਬਰ ਵਾਲੇ ਕੰਮ ਵਿੱਚੋਂ ਹੀ ਭਰਦਾ ਏ। ਇਹ 1200 ਨਾਲ ਤਾਂ ਹੁਣ ਜ਼ਮਾਨੇ ਵਿੱਚ ਇੱਕ ਟਾਈਮ ਦੀ ਰੋਟੀ ਦੀ ਹੀ ਪੂਰੀ ਹੋ ਪੈਂਦੀ ਹੈ, ਮੁੰਡੇ ਨੇ ਕਿਹਾ। ਵੀਰੇ, ਮੈਂ ਹੱਥ ਬੰਨ੍ਹਦੀ ਹਾਂ ਤੁਹਾਡੇ ਮੂਹਰੇ, ਜਦੋਂ ਤੱਕ ਉਹ ਆਪ ਨਹੀਂ ਆ ਜਾਂਦੇ ਉਦੋਂ ਤੱਕ ਤੁਸੀਂ ਰੁਕ ਜਾਓ, ਉਹਦੇ ਹੁੰਦੇ ਲੈ ਜਾਇਓ LED ਮੇਰਾ ਵੀਰ ਬਣ ਕੇ, ਤਕਦੀਰ ਨੇ ਤਰਲੇ ਨਾਲ ਕਿਹਾ।
ਚੱਲ ਕੋਈ ਨਹੀਂ, ਤੁਸੀਂ ਕਹਿੰਦੇ ਹੋ ਤਾਂ ਉਹਦੇ ਆਏ ਤੋਂ ਆ ਜਾਵਾਂਗੇ। ਤੁਸੀਂ ਬਲਜੀਤ ਵੀਰ ਜੀ ਦੀ ਵੀ ਨਾ ਟੈਨਸ਼ਨ ਲਿਓ ਵੀ ਕਿਧਰੇ ਦੁਬਾਰਾ ਆਪ ਨਾ ਆ ਜੇ। ਉਹ ਤਾਂ ਦਵਾਈਆਂ ਲੈਣ ਲੁਧਿਆਣੇ ਗਿਆ ਹੋਇਆ ਏ। ਸ਼ਾਮ ਨੂੰ 4 ਕੁ ਵਜੇ ਤੱਕ, ਰਾਤ ਨੂੰ 2-2 ਵਜੇ ਤੱਕ ਮੁੜਦਾ ਏ। ਉਹ ਤਾਂ ਸਵੇਰੇ ਹੀ ਆਊਗਾ ਹੁਣ ਤਾਂ। ਏਜੰਸੀ ਜਦ ਤੱਕ ਦੇਖ ਲਓ, ਬੁਲਾ ਲਓ ਗੁਰਦਰਸ਼ ਨੂੰ, ਕਿੱਥੇ ਹੈ ਉਹ? ਦੂਜੇ ਮੁੰਡੇ ਨੇ ਕਿਹਾ। ਵੀਰੇ, ਇਹੀ ਤਾਂ ਪਤਾ ਨਹੀਂ ਹੈਗੇ ਕਿੱਥੇ, ਫੋਨ ਵੀ ਨਹੀਂ ਲੱਗਦਾ, ਤਕਦੀਰ ਨੇ ਆਪਣੀ ਬੇਵੱਸੀ ਪ੍ਰਗਟਾਈ। ਤੁਸੀਂ ਆਪਣੇ ਆਪ ਨੂੰ ਸੰਭਾਲੋ, ਕੋਈ ਨਾ, ਅਸੀਂ ਵੀ ਦੇਖਦੇ ਹਾਂ, ਪੁੱਛਦੇ ਹਾਂ ਕਿਸੇ ਨੂੰ, ਉਹਦੇ ਯਾਰ ਦੋਸਤਾਂ ਤੋਂ ਪਤਾ ਕਰਦੇ ਹਾਂ। ਤੁਸੀਂ ਆਪਣੇ ਜਵਾਕ ਵੱਲ ਦੇਖੋ, ਉਹ ਤਾਂ ਜਿਵੇਂ ਤੁਸੀਂ ਹੈ, ਆਪਣਾ ਜਵਾਕਾਂ ਦਾ ਧਿਆਨ ਰੱਖੋ, ਅਸੀਂ ਉਹਦੇ ਤੇ ਆਏ ਤੇ ਆ ਜਾਵਾਂਗੇ, ਮੁੰਡੇ ਨੇ ਕਿਹਾ ਤੇ ਦੋਵੇਂ ਦਰਵਾਜ਼ੇ ਤੋਂ ਹੀ ਵਾਪਸ ਮੁੜ ਗਏ। ਉਹ ਗਏ ਤਾਂ ਮਕਾਨ ਮਾਲਕ ਦਾ ਮੁੰਡਾ ਆ ਗਿਆ। ਭੈਣੇ, ਆਇਆ ਨਹੀਂ ਅਜੇ? ਉਸਨੇ ਆਉਂਦੇ ਹੀ ਪੁੱਛਿਆ। ਨਹੀਂ ਵੀਰੇ, ਅਜੇ ਨਹੀਂ ਆਏ, ਕੋਈ ਕੰਮ ਸੀ? ਤਕਦੀਰ ਨੇ ਕਿਹਾ। ਭੈਣੇ, ਮੈਨੂੰ ਗਲਤ ਨਾ ਸਮਝੀਂ, ਤੁਹਾਡੇ ਕਰਕੇ ਸਾਡੀ ਪਹਿਲਾਂ ਹੀ ਬਹੁਤ ਬੇਇੱਜ਼ਤੀ ਹੋ ਗਈ। ਬਸ ਹੁਣ ਹੋਰ ਨਹੀਂ, ਤੁਸੀਂ ਜਦੋਂ ਵੀ ਉਹ ਆਵੇ ਆਪਣਾ ਕੋਈ ਹੋਰ ਕਮਰਾ ਦੇਖ ਲਿਓ, ਸਾਡਾ ਕਮਰਾ ਖਾਲੀ ਕਰ ਦਿਓ। ਮੈਨੂੰ ਤਾਂ ਪਹਿਲਾਂ ਹੀ ਧਿਆਨ ਦੇਣਾ ਚਾਹੀਦਾ ਸੀ। ਮੈਂ ਤਾਂ ਪਛਤਾ ਰਿਹਾ ਏ ਸਵੇਰ ਦਾ ਵੀ ਜਦੋਂ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਤੁਹਾਡਾ ਕਿਰਾਏਦਾਰ ਹਨੇਰੇ ਸਵੇਰੇ ਲਿਫਾਫੇ ਫੜਾਉਂਦਾ ਏ ਇੱਧਰ ਖਾਲੀ ਪਏ ਪਲਾਟਾਂ 'ਚ ਕਿਸੇ ਨੂੰ, ਮੈਂ ਹੀ ਨਹੀਂ ਧਿਆਨ ਦਿੱਤਾ ਉਦੋਂ ਹੀ। ਮੈਨੂੰ ਉਦੋਂ ਹੀ ਸਟੈਪ ਚੁੱਕ ਲੈਣਾ ਚਾਹੀਦਾ ਸੀ। ਚਲੋ ਕੋਈ ਨਹੀਂ, ਹੁਣ ਤੁਸੀਂ ਚਲੇ ਜਾਇਓ, ਠੀਕ ਹੈ ਭੈਣੇ? ਤੁਹਾਡੇ ਦਿਓਰ ਦਾ ਵੀ ਆਇਆ ਸੀ ਮੈਨੂੰ ਫੋਨ ਵੀ ਕਮਰਾ ਚੇਂਜ ਕਰਾ ਦੇ, ਨਹੀਂ ਤਾਂ ਸਾਡੀ ਬਹੁਤ ਬੇਇੱਜ਼ਤੀ ਹੋਊਗੀ, ਮਕਾਨ ਵਾਲਾ ਮੁੰਡਾ ਬੋਲਿਆ। ਠੀਕ ਹੈ ਵੀਰੇ, ਇਹ ਆ ਜਾਣ ਫਿਰ ਕਹਿ ਦਿੰਦੀ ਹਾਂ ਮੈਂ, ਤਕਦੀਰ ਨੇ ਕਿਹਾ ਤੇ ਮੁੰਡਾ ਚਲਿਆ ਗਿਆ। ਤਕਦੀਰ ਨੂੰ ਚਾਰੇ ਪਾਸੇ ਹਨੇਰਾ ਹੀ ਹਨੇਰਾ ਨਜ਼ਰ ਆ ਰਿਹਾ ਸੀ। ਕਿਧਰੇ ਵੀ ਕੋਈ ਆਸ ਦੀ ਕਿਰਨ ਨਜ਼ਰ ਨਹੀਂ ਸੀ ਆ ਰਹੀ। ਉੱਪਰੋਂ ਗੁਰਦਰਸ਼ ਦਾ ਕੋਈ ਅਤਾ ਪਤਾ ਨਹੀਂ ਸੀ ਕਿ ਉਹ ਕਿੱਥੇ ਹੈ। ਰਾਤ ਹੋ ਰਹੀ ਸੀ ਪਰ ਉਹ ਅਜੇ ਤੱਕ ਵੀ ਨਹੀਂ ਸੀ ਆਇਆ, ਨਾ ਹੀ ਉਸਦਾ ਫੋਨ ਔਨ ਹੋ ਰਿਹਾ ਸੀ। ਰਾਤ ਦੇ 9 ਵੱਜ ਗਏ ਸਨ ਕਿ ਅਚਾਨਕ ਗਲੀ ਵਾਲੇ ਦਰਵਾਜ਼ੇ 'ਤੇ ਦਸਤਕ ਹੋਈ। ਤਕਦੀਰ ਨੇ ਬਾਹਰ ਗਲੀ ਵਿਚਲੇ ਬੱਲਬ ਦੇ ਚਾਨਣੇ ਵਿੱਚ ਕੰਧ 'ਤੇ ਉੱਤਰੋਂ ਦੇਖਿਆ ਤਾਂ ਬਾਹਰ ਗੁਰਦਰਸ਼ ਖੜ੍ਹਾ ਸੀ। ਤਕਦੀਰ ਨੇ ਜਲਦੀ-ਜਲਦੀ ਦਰਵਾਜ਼ਾ ਖੋਲ੍ਹਿਆ ਅਤੇ ਉਸਦੇ ਅੰਦਰ ਆਉਣ ਤੋਂ ਬਾਅਦ ਫਟਾਫਟ ਦਰਵਾਜ਼ੇ ਦੀ ਕੁੰਡੀ ਲਗਾ ਕੇ ਉਹਦੇ ਕੋਲ ਹੀ ਟੰਗਿਆ ਤਾਲਾ ਲਗਾ ਦਿੱਤਾ ਅਤੇ ਗੁਰਦਰਸ਼ ਦੇ ਪਿੱਛੇ ਹੀ ਜਲਦੀ ਨਾਲ ਅੰਦਰ ਆ ਗਈ। ਆਉਂਦੇ ਉਸਨੇ ਗੁਰਦਰਸ਼ ਨੂੰ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। ਤੁਸੀਂ ਕਿੱਥੇ ਸੀ ਸਵੇਰ ਦੇ? ਫੋਨ ਕਿਉਂ ਬੰਦ ਕੀਤਾ ਹੋਇਆ ਸੀ? ਪਤਾ ਵੀ ਹੈ ਬਲਜੀਤ ਵੀਰ ਜੀ ਕੀ ਕੀ ਬੋਲ ਕੇ ਗਏ ਆ ਇੱਥੇ ਆ ਕੇ? ਮੇਰੀ ਨਹੀਂ ਤਾਂ ਘੱਟੋ ਘੱਟ ਆਪਣੇ ਬੱਚੇ ਦਾ ਤਾਂ ਅੱਗਾ ਪਿੱਛਾ ਵਿਚਾਰ ਲਿਆ ਕਰੋ ਕਿ ਉਹ ਹੁਣ ਦੀ ਵੀ ਪਰਵਾਹ ਨਹੀਂ ਪੂਰਾ।
ਮੈਂ ਕੁਛ ਨਹੀਂ ਕੀਤਾ, ਵੀਰ ਜੀ ਤਾਂ ਐਵੇਂ ਹੀ ਬੋਲੀ ਜਾਂਦੇ ਨੇ, ਆਪਣੀ ਗਲਤੀ ਕਦੇ ਕੋਈ ਮੰਨਦਾ ਹੁੰਦਾ ਏ? ਗੁਰਦਰਸ਼ ਬੋਲਿਆ। ਜੇ ਤੁਸੀਂ ਕੁਛ ਨਹੀਂ ਕੀਤਾ ਤਾਂ ਲੁਕਦੇ ਕਿਉਂ ਫਿਰਦੇ ਹੋ? ਘਰ ਕਿਉਂ ਨਹੀਂ ਆਏ ਸਵੇਰ ਦੇ? ਤੁਸੀਂ ਤਾਂ ਵੀ ਇਹ ਵੀ ਨਹੀਂ ਸੋਚਿਆ ਵੀ ਮੇਰੀ ਜਨਾਨੀ ਤੇ ਬੱਚਾ ਇਕੱਲੇ ਘਰ ਨੇ, ਅਗਲੇ ਪਤਾ ਨਹੀਂ ਕੀ ਕੀ ਬੋਲਣਗੇ ਉਹਨਾਂ ਨੂੰ, ਤਕਦੀਰ ਨੇ ਕਿਹਾ। ਮੈਂ ਕਿਤੇ ਨਹੀਂ ਲੁਕਦਾ ਫਿਰਦਾ, ਮੈਂ ਤਾਂ ਯਾਰ ਦੋਸਤ ਨਾਲ ਸਮਰਾਲੇ ਗਿਆ ਹੋਇਆ ਸੀ ਮੋਟਰਸਾਈਕਲ ਦੇਖਣ, ਨਹੀਂ ਸੈਟਿੰਗ ਆਈ, ਅਸੀਂ ਲੁਧਿਆਣੇ ਚਲੇ ਗਏ, ਤਾਂ ਹੀ ਤਾਂ ਹਨੇਰਾ ਹੋ ਗਿਆ। ਰੋਟੀ ਲਿਆ, ਮੈਨੂੰ ਬਹੁਤ ਭੁੱਖ ਲੱਗੀ ਹੋਈ ਹੈ, ਸਵੇਰ ਦਾ ਕੁਛ ਨਹੀਂ ਖਾਧਾ, ਗੁਰਦਰਸ਼ ਨੇ ਕਿਹਾ। ਉਸਦੀ ਇੱਕ ਆਦਤ ਸੀ, ਉਹ ਜਿੰਨਾ ਮਰਜ਼ੀ ਕੰਮ ਵਿੱਚ ਫਸਿਆ ਹੁੰਦਾ ਜਾਂ ਜਿੰਨਾ ਮਰਜ਼ੀ ਬਿਮਾਰ ਹੁੰਦਾ, ਜਿੰਨਾ ਮਰਜ਼ੀ ਦੁਖੀ ਹੁੰਦਾ, ਉਹਨੇ ਕਦੇ ਰੋਟੀ ਨਹੀਂ ਸੀ ਛੱਡੀ। ਇਸ ਲਈ ਤਕਦੀਰ ਉਹਦੇ ਰੋਟੀ ਮੰਗਣ ਤੋਂ ਪਹਿਲਾਂ ਹੀ ਬਣਾ ਲਿਆ ਕਰਦੀ ਸੀ ਤਾਂ ਜੋ ਕਿਸੇ ਤਰ੍ਹਾਂ ਦਾ ਕਲੇਸ਼ ਨਾ ਪਵੇ। ਅੱਜ ਵੀ ਉਸਨੇ ਗਗਨ ਨੂੰ ਕੋਲ ਬਿਠਾ ਕੇ ਖੇਡ ਪਾ ਕੇ ਰੋਟੀ ਬਣਾ ਲਈ ਸੀ। ਤਕਦੀਰ ਨੇ ਜਲਦੀ ਨਾਲ ਰੋਟੀ ਪਾ ਕੇ ਲੈ ਆਂਦੀ। ਆ ਲਵੋ। ਤੂੰ ਨਹੀਂ ਖਾਣੀ? ਗੁਰਦਰਸ਼ ਨੇ ਪੁੱਛਿਆ। ਨਹੀਂ, ਮੈਨੂੰ ਭੁੱਖ ਨਹੀਂ, ਤਕਦੀਰ ਨੇ ਕਿਹਾ। ਕੋਲ ਬੈਠਦੀ ਹੋਈ ਬੋਲੀ, ਤੁਸੀਂ ਹੁਣ ਮੰਨੋ ਜਾਂ ਨਾ ਮੰਨੋ, ਗਲਤੀ ਤਾਂ ਤੁਸੀਂ ਵੀ ਕੀਤੀ ਹੈ, ਪਰ ਹੁਣ ਭਲਾਈ ਇਸੇ 'ਚ ਹੈ ਕਿ ਤੁਸੀਂ ਬਲਜੀਤ ਵੀਰ ਜੀ ਦੇ ਪੈਰੀਂ ਹੱਥ ਲਾ ਕੇ ਮਾਫ਼ੀ ਮੰਗ ਲਓ। ਨਾਲੇ ਉਹ ਗੱਡੀ ਲੈ ਗਏ, ਮੁੰਡੇ ਭੇਜੇ ਸੀ ਨਾਲੇ ਉਹਨਾਂ ਨੇ LED ਲੈ ਕੇ ਜਾਣ ਲਈ, ਪਰ ਮੈਂ ਮਿੰਨਤ ਕਰਕੇ ਮੋੜ ਤੀ। ਹੁਣ ਉਹ ਸਵੇਰੇ ਫੇਰ ਆਉਣਗੇ। ਮਾਫ਼ੀ ਮੰਗਣ ਨਾਲ ਤੁਸੀਂ ਛੋਟੇ ਨਹੀਂ ਹੋਣ ਲੱਗੇ। ਮਾਫ਼ੀ ਮੰਗੋ ਤੇ ਖਹਿੜਾ ਛਡਾਓ, ਨਹੀਂ ਤਾਂ ਉਹ 1.5 ਲੱਖ ਦੀ ਚੋਰੀ ਤੁਹਾਡੇ ਗਲ ਪਾ ਰਹੇ ਨੇ। ਕੈਸ਼ ਮੰਗ ਲਿਆ ਤਾਂ ਬਹੁਤ ਔਖਾ ਹੋ ਜਾਊ ਆਪਾਂ ਨੂੰ। ਤੁਸੀਂ ਬਲਜੀਤ ਵੀਰ ਜੀ ਤੋਂ ਮਾਫ਼ੀ ਮੰਗ ਲਿਓ ਸਵੇਰੇ, ਜੇ ਚੰਗੀ ਚਾਹੁੰਦੇ ਹੋ। ਜੇ ਮੈਨੂੰ ਤਨਖਾਹ ਚੱਜ ਨਾਲ ਦੇ ਦਿਆ ਕਰਦੇ, ਮੈਂ ਕਿਉਂ ਕਰਦਾ ਆਹ ਕੰਮ? ਕੰਮ ਮੇਰਾ ਦੇਖਿਆ ਨਹੀਂ ਕਦੇ, ਤਨਖਾਹ 1200 ਬਥੇਰੀ ਦੀਂਹਦੀ ਸੀ ਦੋਹਾਂ ਪਿਓ ਪੁੱਤਾਂ ਨੂੰ। ਚਾਹ ਦੇ ਕੱਪ ਵੀ ਗਿਣਨ ਲੱਗ ਜਾਂਦੇ ਸੀ ਆਪ ਤਾਂ। ਕਿਸੇ ਤਿਉਹਾਰ ਨੂੰ ਛੁੱਟੀ ਨਹੀਂ ਸੀ ਦਿੱਤੀ ਕਦੇ। ਸਭ ਮਾਲਕ ਆਪਣੇ ਕੋਲ ਕੰਮ ਕਰਨ ਵਾਲਿਆਂ ਨੂੰ ਤਿਉਹਾਰਾਂ 'ਤੇ ਤੋਹਫ਼ੇ ਦਿੰਦੇ ਨੇ, ਇਹਨਾਂ ਨੇ ਕਦੇ ਮੈਨੂੰ 10 ਰੁਪਏ ਨਹੀਂ ਦਿੱਤੇ। ਮਰਦਾ ਕੀ ਨਾ ਕਰਦਾ ਫੇਰ ਭਲਾ, ਗੁਰਦਰਸ਼ ਨੇ ਦੱਸਿਆ। ਨੌਕਰੀ ਛੱਡ ਕੇ ਹੋਰ ਕਿਤੇ ਕਰ ਲੈਂਦੇ। ਚਲੋ ਛੱਡੋ ਹੁਣ, ਬਹੁਤ ਟੈਨਸ਼ਨ ਹੋਈ ਪਈ ਹੈ ਮੈਨੂੰ ਪਹਿਲਾਂ ਹੀ। ਮੈਂ ਹੁਣ ਹੋਰ ਨਹੀਂ ਕੁਝ ਕਹਿਣਾ ਸੁਣਨਾ। ਬਸ ਤੁਸੀਂ ਸਵੇਰੇ ਉਹਨਾਂ ਤੋਂ ਮਾਫ਼ੀ ਮੰਗੋ, ਨਾਲੇ ਕਮਰਾ ਨਵਾਂ ਲੱਭੋ। ਸਵੇਰੇ ਆਂਟੀ ਦੇ ਮੁੰਡੇ ਨੇ ਕਮਰਾ ਖਾਲੀ ਕਰਨ ਨੂੰ ਕਿਹਾ ਏ, ਤਕਦੀਰ ਨੇ ਦੱਸਿਆ। ਕਿਉਂ, ਹੁਣ ਉਹਨਾਂ ਨੂੰ ਕੀ ਹੋ ਗਿਆ? ਕਿਰਾਇਆ ਵੀ ਟਾਈਮ ਨਾਲ ਦਿੱਤਾ ਏ ਮੈਂ ਤਾਂ ਉਹਨਾਂ ਨੂੰ ਹਰੇਕ ਮਹੀਨੇ, ਫਿਰ ਕੀ ਹੋ ਗਿਆ ਹੁਣ ਉਹਨਾਂ ਨੂੰ? ਉਹਨੂੰ ਪ੍ਰਧਾਨ ਬਣਾਇਆ ਏ ਆਂਟੀ ਅੰਕਲ ਹੁਣਾਂ ਨੇ, ਗੁਰਦਰਸ਼ ਬੋਲਿਆ। ਪ੍ਰਧਾਨ ਬਣਾਉਣ ਚਾਹੇ ਕੁਝ ਹੋਰ, ਤੁਸੀਂ ਕੀ ਲੈਣਾ ਏ ਵਿੱਚੋਂ? ਅਗਲੇ ਦਾ ਘਰ ਹੈ, ਅਗਲਾ ਜਿਸ ਨੂੰ ਮਰਜ਼ੀ ਰੱਖੇ, ਜਿਸ ਨੂੰ ਮਰਜ਼ੀ ਕੱਢੇ, ਤਕਦੀਰ ਨੇ ਕਿਹਾ ਅਤੇ ਰੋਟੀ ਵਾਲੇ ਭਾਂਡੇ ਚੁੱਕ ਕੇ ਰਸੋਈ ਵਿੱਚ ਰੱਖ ਆਈ। ਅਗਲੇ ਦਿਨ ਸਵੇਰੇ ਹੀ ਤਕਦੀਰ ਨੇ ਫਿਰ ਗੁਰਦਰਸ਼ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ ਕਿ ਉਹ ਚੁੱਪਚਾਪ ਏਜੰਸੀ ਮਾਲਕਾਂ ਤੋਂ ਮਾਫ਼ੀ ਮੰਗ ਲਵੇ। ਪਹਿਲਾਂ ਤਾਂ ਉਹ ਮੰਨ ਹੀ ਨਹੀਂ ਸੀ ਰਿਹਾ, ਪਰ ਜਦੋਂ ਤਕਦੀਰ ਨੂੰ ਘੀ ਸਿੱਧੀ ਉਂਗਲੀ ਨਾਲ ਨਿਕਲਦਾ ਨਜ਼ਰ ਨਾ ਆਇਆ ਤਾਂ ਉਸਨੇ ਉਂਗਲੀ ਟੇਢੀ ਕਰਨ ਬਾਰੇ ਸੋਚਿਆ।
ਭਾਵ ਉਸਨੇ ਗੁਰਦਰਸ਼ ਨੂੰ ਡਰਾਵਾ ਦਿੱਤਾ ਕਿ ਜੇ ਉਹ ਉਹਨਾਂ ਕੋਲੋਂ ਮਾਫ਼ੀ ਨਹੀਂ ਮੰਗੇਗਾ ਤਾਂ ਉਹ ਉਸ ਨੂੰ ਹਮੇਸ਼ਾ ਹਮੇਸ਼ਾ ਲਈ ਛੱਡ ਕੇ ਚਲੀ ਜਾਵੇਗੀ। ਗੁਰਦਰਸ਼ ਨੂੰ ਉਸਦੀ ਇਹ ਗੱਲ ਮਨਜ਼ੂਰ ਨਹੀਂ ਸੀ, ਇਸ ਲਈ ਉਹ ਮਾਫ਼ੀ ਮੰਗਣ ਲਈ ਮੰਨ ਗਿਆ। 10 ਕੁ ਵਜੇ ਤੱਕ ਬਲਜੀਤ ਸਿੰਘ ਆਪਣੇ ਨਾਲ ਆਪਣੇ ਪਿਤਾ ਜੀ ਕਿਰਪਾਲ ਸਿੰਘ ਨਾਲ ਅਤੇ LED ਉਤਾਰਨ ਵਾਲੇ ਮੁੰਡਿਆਂ ਨੂੰ ਲੈ ਕੇ ਪਹੁੰਚ ਗਿਆ। ਤਕਦੀਰ ਦੇ ਕਹਿਣ ਤੇ ਗੁਰਦਰਸ਼ ਨੇ ਪਹਿਲਾਂ ਬਲਜੀਤ ਸਿੰਘ ਅਤੇ ਫਿਰ ਉਹਦੇ ਪਿਤਾ ਦੇ ਪੈਰੀਂ ਹੱਥ ਲਗਾ ਕੇ ਮਾਫ਼ੀ ਮੰਗੀ ਅਤੇ ਫਿਰ ਉਹਨਾਂ ਨੂੰ ਗੱਡੀ ਵਾਪਸ ਦੇਣ ਲਈ ਕਿਹਾ। ਉਹਨਾਂ ਨੇ ਉਸ ਨੂੰ ਗੱਡੀ ਦੇਣ ਤੋਂ ਮਨ੍ਹਾ ਕਰ ਦਿੱਤਾ ਅਤੇ LED ਦੀ ਵੀ ਉਤਾਰ ਕੇ ਲੈ ਗਏ। ਕਿਰਪਾਲ ਸਿੰਘ ਨੇ ਬਹੁਤ ਰੋਕਿਆ, ਪਰ ਉਹ ਕੈਸ਼ 1 ਲੱਖ ਰੁਪਏ ਜਾਂ ਗੱਡੀ LED ਦੋਵਾਂ ਵਿੱਚੋਂ ਇੱਕ ਗੱਲ ਲਈ ਅੜੇ ਹੋਏ ਸਨ। ਫਿਰ ਤਕਦੀਰ ਨੇ ਆਪਣੇ ਸਹੁਰੇ ਨੂੰ ਕਿਹਾ, ਜੇ ਤੁਹਾਡੇ ਮੁੰਡੇ ਨੂੰ ਅੰਦਰ ਕਰਾਤਾ ਅਗਲਿਆਂ ਨੇ, ਫਿਰ ਮੈਂ ਕੀ ਕਰੂੰਗੀ, ਮੇਰਾ ਬੱਚਾ ਕੀ ਕਰੂਗਾ? ਪਿਓ ਬਿਨਾਂ ਕੈਸ਼ ਦੇਣ ਦੀ ਤਾਂ ਤੁਹਾਡੇ ਮੁੰਡੇ ਦੀ ਔਕਾਤ ਵੀ ਹੈ ਨਹੀਂ। ਗੱਡੀ ਤੇ LED ਦੇ ਕੇ ਖਹਿੜਾ ਛਡਾ ਦਿਓ, ਨਹੀਂ ਹੋਰ ਕੁਛ ਨਾ ਹੋਵੇ, ਮੈਨੂੰ ਹਾਰਟ ਅਟੈਕ ਜ਼ਰੂਰ ਹੋ ਜਾਊਗਾ। ਮੈਂ ਜਾਂ ਮੇਰੇ ਘਰਦਿਆਂ ਨੇ ਤਾਂ ਕਦੇ 1.5 ਰੁਪਏ ਦੀ ਚੋਰੀ ਹੀ ਨਹੀਂ ਕੀਤੀ, ਇਹ ਸਿੱਧਾ 1.5 ਲੱਖ ਦੀ ਚੋਰੀ ਕਰਕੇ ਬਹਿ ਗਿਆ। ਤੁਹਾਨੂੰ ਫਰਕ ਪਵੇ ਨਾ ਪਵੇ, ਮੈਨੂੰ ਬਹੁਤ ਫਰਕ ਪੈਂਦਾ ਏ। ਮੇਰੇ ਤੋਂ ਨਹੀਂ ਹੋਰ ਬੇਇੱਜ਼ਤੀ ਕਰਾਈ ਜਾਂਦੀ। ਆਪ ਤਾਂ ਤੁਹਾਡੇ ਮੁੰਡੇ ਨੂੰ ਲੋਕਾਂ ਨੂੰ ਬਥੇਰੇ ਯਾਰ ਦੋਸਤਾਂ ਦੇ ਘਰ ਨੇ, ਮੈਂ ਨਹੀਂ ਆਪਣੇ ਘਰ ਕਿਸੇ ਨੂੰ ਰੋਜ਼-ਰੋਜ਼ ਬਰਦਾਸ਼ਤ ਕਰ ਸਕਦੀ। ਦਿਓ ਇਹਨਾਂ ਨੂੰ ਗੱਡੀ ਤੇ LED, ਮੁੜਦੇ ਅਗਲੇ ਮੇਰੇ ਘਰ ਨਾ ਵਾਪਸ ਆਉਣ। ਕਿਰਪਾਲ ਸਿੰਘ ਤਕਦੀਰ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਿਆ, ਕਿਉਂਕਿ ਉਸਦਾ ਇਹ ਚੰਡੀ ਅਵਤਾਰ ਦਾ ਉਸਨੇ ਪਹਿਲੀ ਵਾਰ ਦੇਖਿਆ ਸੀ। ਕਿਰਪਾਲ ਸਿੰਘ ਦੀ ਬੋਲਤੀ ਬੰਦ ਹੋ ਗਈ ਅਤੇ ਉਸਨੇ ਚੁੱਪਚਾਪ ਏਜੰਸੀ ਮਾਲਕਾਂ ਨੂੰ LED ਲੈ ਕੇ ਜਾਣ ਲਈ ਕਹਿ ਦਿੱਤਾ। ਗੱਡੀ ਤਾਂ ਕੱਲ੍ਹ ਦੀ ਹੀ ਉਹਨਾਂ ਦੇ ਕੋਲ ਸੀ। ਉਹਨਾਂ ਨੇ LED ਉਤਰਵਾਈ ਅਤੇ ਚਲੇ ਗਏ। ਕਿਰਪਾਲ ਸਿੰਘ ਵੀ ਚੁੱਪਚਾਪ ਉਹਨਾਂ ਦੇ ਮਗਰੇ ਹੀ ਚਲਾ ਗਿਆ। ਸਾਰਿਆਂ ਦੇ ਜਾਣ ਤੋਂ ਬਾਅਦ ਤਕਦੀਰ ਨੇ ਗੁਰਦਰਸ਼ ਨੂੰ ਕਿਹਾ, ਹੁਣ ਹੋਰ ਕੰਮ ਵੀ ਲੱਭੋ ਤੇ ਕਮਰਾ ਵੀ ਦੇਖੋ। ਹੋਰ ਸੁਣ ਲਓ, ਇਹ ਜੋ ਵੀ ਕਰਤਾ ਕਰਤਾ, ਨਾਲੇ ਇੱਕ ਹੋਰ ਗੱਲ ਮੇਰੀ ਕੰਨ ਖੋਲ੍ਹ ਕੇ, ਜੇ ਅੱਗਿਓਂ ਕੋਈ ਵੀ ਅਜਿਹਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਭੁੱਲ ਜਾਣਾ ਵੀ ਮੈਂ ਤੁਹਾਡੇ ਨਾਲ ਵਿਆਹੀ ਹਾਂ ਤੇ ਤੁਸੀਂ ਮੇਰੇ ਬੱਚੇ ਦੇ ਪਿਓ ਹੋ। ਹੁਣ ਕੰਮ ਤੇ ਕਮਰਾ ਦੋਵੇਂ ਜਲਦੀ ਤੋਂ ਜਲਦੀ ਲੱਭ ਲਵੋ, ਨਹੀਂ ਤਾਂ ਹੋਰ ਇੱਥੇ ਮੈਨੂੰ ਕਿਸੇ ਨੇ ਜੇ ਕੁਝ ਕਹਿ ਤਾ ਤਾਂ ਮੈਂ ਬੋਲਣ ਲੱਗੀ ਨੇ ਵੀ ਨਹੀਂ ਦੇਖਣਾ। ਨਾਲੇ ਮੈਂ ਸੱਚ ਨਾਲ ਆਂ, ਤੁਹਾਡੇ ਨਾਲ ਨਹੀਂ, ਇਹ ਗੱਲ ਮੇਰੀ ਪੱਲੇ ਬੰਨ੍ਹ ਲਵੋ। ਮੈਂ ਸਿਰਫ ਆਪਣੇ ਬੱਚੇ ਕਰਕੇ ਨਹੀਂ ਗਈ ਤਾਂ ਮੈਂ ਇੱਕ ਮਿੰਟ ਰੁਕਣਾ ਸੀ ਤੁਹਾਨੂੰ ਛੱਡਣ ਨੂੰ। ਹੁਣ ਗੁਰਦਰਸ਼ ਨੂੰ ਆਪਣੀ ਗਲਤੀ 'ਤੇ ਬਹੁਤ ਪਛਤਾਵਾ ਹੋ ਰਿਹਾ ਸੀ, ਕਿਉਂਕਿ ਤਕਦੀਰ ਜੋ ਕਦੇ ਕਿਸੇ ਨੂੰ ਕੁਝ ਵੀ ਨਹੀਂ ਸੀ ਬੋਲਦੀ, ਉਹਦੀ ਇੱਕ ਗਲਤੀ ਨੇ ਤਕਦੀਰ ਨੂੰ ਬੋਲਣ ਲਗਾ ਦਿੱਤਾ ਸੀ। ਉਹ ਹੁਣ ਰੋਜ਼ ਕੰਮ ਤੇ ਨਵਾਂ ਕਮਰਾ ਲੱਭਣ ਤੁਰਿਆ ਰਹਿੰਦਾ। 4-5 ਦਿਨਾਂ ਬਾਅਦ ਕਮਰਾ ਤੇ ਰਸੋਈ ਤਾਂ ਮਿਲ ਗਏ ਸਨ, ਪਰ ਅਜੇ ਕੰਮ ਨਹੀਂ ਸੀ ਮਿਲਿਆ। ਮਿਲਦਾ ਵੀ ਕਿਵੇਂ? ਜਿੰਨੇ ਵੀ ਲੋਕ ਗੁਰਦਰਸ਼ ਨੂੰ ਜਾਣਦੇ ਸੀ, ਸਭ ਨੂੰ ਉਹਦੀ ਇਸ ਕਰਤੂਤ ਦਾ ਪਤਾ ਲੱਗ ਗਿਆ ਸੀ ਅਤੇ ਹੁਣ ਕੋਈ ਵੀ ਉਸ ਨੂੰ ਕੰਮ ਤੇ ਰੱਖਣ ਲਈ ਨਹੀਂ ਸੀ ਮੰਨ ਰਿਹਾ। ਬਾਕੀ ਕਹਾਣੀ ਅਗਲੇ ਭਾਗ ਵਿੱਚ।